ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਦੀ, ਸੁੱਖੇ ਗੱਪੇ ਦੀ, ਅਮਲੀ ਦੀ ਇੱਕ ਕਿਸੇ ਨੇ ਵੀਡੀਓ ਭੇਜੀ। ਕਿਸੇ ਨੇ ਕੀ, ਪੂਰੀ ਫੇਸਬੁੱਕ ਭਰੀ ਪਈ ਹੈ ਤੇ ਜਿੰਨੇ WhatsApp ਤੇ ਮੈਨੂੰ ਮੈਸੇਜ ਆਏ ਨੇ, ਮੈਂ ਉਹਨਾਂ ਦੀ ਗੱਲ ਕਰਨੀ। ਬੋਲਦਾ ਬੋਲਦਾ ਪਤਾ ਕੀ ਕਹਿੰਦਾ? ਜਿੰਨੇ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਗਿਣਤੀ ਕਰਦਾ ਵੀ ਕੌਣ ਕੌਣ ਰਹੇ ਨੇ। ਪਹਿਲੀ ਗੱਲ ਤਾਂ ਇਹਦਾ ਦਿਮਾਗ ਮੋਟਾ, ਇੰਨਾ ਰੋਟੀਆਂ ਖਾ ਲੈਂਦਾ ਵੱਧ, ਇਹਨੂੰ ਸੁਰਤ ਨਹੀਂ ਆਉਂਦੀ ਵੀ ਬੋਲਣਾ ਕੀ ਹੈ, ਭੁੱਲ ਜਾਂਦਾ, ਕਿਉਂਕਿ ਬੋਲਣ ਬਾਅਦ ਥੋੜੀ ਅਕਲ ਚਾਹੀਦੀ ਹੈ, ਮੈਮਰੀ ਚਾਹੀਦੀ ਹੈ। ਅੱਗ ਸੁਭਾਅ ਵਾਲੀ ਖਾਧੀ ਹੁੰਦੀ ਹੈ, ਪਤਾ ਲੱਗਦਾ ਨਹੀਂ ਵੀ ਕੀ ਕਹਿ ਗਿਆ। ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਕਿਹੜੇ ਕਿਹੜੇ ਰਹੇ ਨੇ? ਇੱਕ ਤਾਂ ਇੱਕ ਤਾਂ ਇੱਕ ਤਾਂ ਬੇਅੰਤ ਸਿੰਘ, ਹਰਚਰਨ ਬਰਾੜ, ਗਿਆਨੀ ਜੈਲ ਸਿੰਘ ਗਿਆਨੀ ਜੈਲ ਸਿੰਘ, ਕੈਪਟਨ ਅਮਰਿੰਦਰ ਸਿੰਘ। ਇੱਕ ਮਲੰਗ ਦੀ ਗੱਲ ਕੀਤੀ। ਮਲੰਗ ਨੇ ਪਤਾ ਕਿਹਨੂੰ ਕਿਹਾ? ਮਲੰਗ ਕਿਹਾ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿਹਾ ਮਲੰਗ ਨੇ। ਪੰਜਾਬ ਦੇ ਲੋਕ ਗੌਰ ਕਰਨ ਵੀ ਜਿਹੜੇ ਬੰਦੇ ਨੂੰ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਜਿਹਦੇ ਲਈ ਤੁਸੀਂ ਹਰ ਵਕਤ ਬਹੁ ਬਹੁ ਕਰਦੇ ਹੋ ਵੀ ਅਸੀਂ ਮੁੱਖ ਮੰਤਰੀ ਬਣਾਉਣਾ, ਉਸ ਬੰਦੇ ਨੂੰ ਇੰਨੀ ਕੁ ਅਕਲ ਨਹੀਂ ਹੈਗੀ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਸੀਂ ਇਦਾਂ ਮਲੰਗ ਕਹਿ ਸਕਦੇ ਹੋ? ਪੰਜਾਬ ਦੇ ਮੁੱਖ ਮੰਤਰੀ ਨੂੰ ਇਦਾਂ ਮਲੰਗ ਕਹਿ ਸਕਦੇ ਹੋ? ਜੇ ਕਿਤੇ ਉਹਨੇ ਮੁੱਖ ਮੰਤਰੀ ਵਾਲੀ ਪਾਵਰ ਵਰਤ ਲਈ ਤੇ ਮਲੰਗ ਕਹਿਣ ਵਾਲੇ ਤੇ ਪਰਚਾ ਹੋਊਗਾ ਕਿ ਨਹੀਂ ਹੋਊਗਾ, ਇਹ ਦੱਸਿਓ। ਜੇ ਹੋ ਗਿਆ ਫਿਰ ਕਹਿਣਗੇ ਧੱਕਾ ਹੋ ਗਿਆ, ਅਸੀਂ ਗੁਲਾਮ, ਫਿਰ ਇਦਾਂ ਬਿਲਕਣਗੇ। ਅੱਛਾ ਚਲੋ ਮੈਂ ਹੋਰ ਪਾਸੇ ਨਾਲ ਗੱਲ ਲੈ ਕੇ ਜਾਵਾਂ। ਇਹਨੇ ਚਾਰ ਪੰਜ ਬੰਦੇ ਗਿਣਤੇ ਮੁੱਖ ਮੰਤਰੀ। ਹੁਣ ਇਹਦਾ ਪਾਪਾ ਪੰਜ ਵਾਰੀ ਮੁੱਖ ਮੰਤਰੀ ਰਿਹਾ, ਉਹਦਾ ਇਹਨੇ ਨਾਂ ਹੀ ਨਹੀਂ ਲਿਆ। ਇਹਦਾ ਆਪਣਾ ਪਾਪਾ ਵੱਡਾ ਬਾਦਲ ਜਿਹੜਾ ਮਰ ਗਿਆ, ਉਹ ਪੰਜ ਵਾਰੀ ਮੁੱਖ ਮੰਤਰੀ ਰਿਹਾ ਪੰਜਾਬ ਦਾ, ਉਹਦਾ ਨਾਂ ਹੀ ਨਹੀਂ ਲਿਆ। ਨਾ ਤਾਂ ਨਹੀਂ ਲਿਆ, ਉਹਨੂੰ ਕਿਹੜਾ ਪਿਓ ਮੰਨਦਾ ਇਹ? ਇਹ ਤਾਂ ਕਹਿੰਦਾ ਸਾਡੇ ਪਿਤਾ ਦੇ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਦਾ ਕਿਹਾ ਹੋਇਆ ਨਹੀਂ, ਮਤਲਬ ਕਿ ਪਿਤਾ ਦੇ ਸਮਾਨ ਨੇ, ਪਿਤਾ ਹੈ ਨਹੀਂ, ਪਿਤਾ ਹੈ ਨਹੀਂ। ਜਿਹੜੀ ਗੱਲ ਕਹੀ ਹੈ ਨਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਚੌਂਹਠ ਦੇ ਵਿੱਚ ਜੇਲ੍ਹ ਕੱਟੀ ਹੈ ਤੇ ਉਦੋਂ ਇਹਦਾ ਹਰਾਮਖੋਰ ਦਾ ਜਨਮ ਹੋਇਆ ਉਦੋਂ, ਇਹਦਾ ਮਤਲਬ ਇਹ ਸਹੀ ਕਹਿ ਰਿਹਾ ਵੀ ਸਾਡੇ ਪਿਤਾ ਦੇ ਸਮਾਨ, ਕਿਉਂਕਿ ਬਾਦਲ ਤਾਂ ਜੇਲ੍ਹ ਵਿੱਚ ਸੀ, ਫਿਰ ਕਿੱਦਾਂ ਹੋ ਗਿਆ ਇਹ?
ਮਤਲਬ ਇਹੀ ਹੈ ਨਾ, ਆਪਣੇ ਪਿਓ ਦਾ ਨਾਂ ਹੀ ਨਹੀਂ ਲਿਆ ਵੀ ਪੰਜ ਵਾਰੀ ਤੇਰਾ ਪਿਓ ਪੰਜਾਬ ਨੂੰ ਲੁੱਟਣ ਵਾਲਾ ਮੁੱਖ ਮੰਤਰੀ ਬਣਿਆ, ਤੇਰੇ ਪਿਓ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਅਕਾਲ ਤਖਤ ਤੇ ਅਟੈਕ ਕਰਵਾਇਆ, ਹਮਲਾ ਕਰਵਾਇਆ, ਨਕਸਲਾਈਟ ਦੇ ਵਿੱਚ ਕਿੰਨੇ ਨੌਜਵਾਨ ਮਰਵਾਏ, ਗੋਲੀ ਕਾਂਡ, ਕਿੰਨਾ ਕੁਝ ਤੁਹਾਡੇ ਰਾਜ ਵਿੱਚ ਤੇਰੇ ਪਿਓ ਨੇ ਕਰਵਾਇਆ, ਉਹਦਾ ਨਾਂ ਹੀ ਨਹੀਂ ਲਿਆ ਇਹਨੇ। ਇੱਕ ਇੱਕ ਭੁੱਲ ਜਾਂਦਾ ਫਿਰ, ਕਿਉਂਕਿ ਰੋਟੀਆਂ ਬਾਹਲੀਆਂ ਖਾਧੀਆਂ ਹੁੰਦੀਆਂ, ਪਤਾ ਨਹੀਂ ਲੱਗਦਾ ਵੀ ਕਹਿਣਾ ਕੀ ਹੈ। ਅੱਛਾ, ਜੇ ਇਹਨੂੰ ਪਹਿਲਾਂ ਪੁੱਛ ਲੈਣ ਵੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ, ਇਹਨੂੰ ਸ਼ਾਇਦ ਪਤਾ ਨਹੀਂ ਹੋਣਾ। ਜਿਹਨੂੰ ਇਹ ਪੁੱਛ ਲੈਣਾ ਵੀ ਤੇਰਾ ਪਿਓ ਪਹਿਲੀ ਵਾਰ ਮੁੱਖ ਮੰਤਰੀ ਕਦੋਂ ਬਣਿਆ, ਇਹਨੂੰ ਇਹ ਵੀ ਨਹੀਂ ਪਤਾ ਹੋਣਾ। ਜਿਹਨੂੰ ਪੁੱਛ ਲਿਆ ਜਾਵੇ ਤਾਂ ਗਿਣੀ ਜਾਂਦਾ ਉੱਥੇ। ਤੇ ਜਿਹੜੇ ਇਹਦੇ ਭਾਪੇ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕੀਤਾ, ਕੌਮ ਦਾ ਬੇੜਾ ਗਰਕ ਕੀਤਾ, ਉਹਦਾ ਨਾਂ ਲਿਆ ਹੀ ਨਹੀਂ ਵੀ ਮੇਰਾ ਭਾਪਾ ਵੀ ਮੁੱਖ ਮੰਤਰੀ ਰਿਹਾ, ਉੱਥੇ ਭੁੱਲ ਗਿਆ। ਚਾਚੇ ਦਾ ਨਾਂ ਲੈ ਲਿਆ ਕੈਪਟਨ ਦਾ, ਗਿਆਨੀ ਜੈਲ ਸਿੰਘ ਦਾ ਲੈ ਲਿਆ, ਤੇ ਉਹ ਕੀ ਹੈ ਦੂਜਾ, ਇਦਾਂ ਹੀ ਕਹਿੰਦਾ ਸੀ, ਮੈਂ ਜਾਣ ਕੇ ਨਹੀਂ ਬੋਲਦਾ। ਉਹ ਦੂਜਾ ਕੌਣ ਹੈ? ਉਹ ਉਹ ਦੂਜਾ ਬੇਅੰਤ ਸਿੰਘ, ਉਹਦਾ ਨਾਂ ਲੈ ਗਿਆ। ਅੱਛਾ, ਸਰਜੀਤ ਸਿੰਘ ਬਰਨਾਲੇ ਦਾ ਨਾਂ ਵੀ ਲੈ ਲਿਆ ਨੇ, ਉਹਦਾ ਨਾਂ ਵੀ ਲੈ ਲਿਆ, ਜਿਹਨੂੰ ਸਾਰੀ ਉਮਰ ਖੁੱਡੇ ਲਾਈਨ ਲਾ ਕੇ ਰੱਖਿਆ ਇਹਨਾਂ ਨੇ, ਉਹਦਾ ਨਾਂ ਵੀ ਨੇ ਲੈ ਲਿਆ। ਚਲੋ ਮੈਂ ਹੋਰ ਨਹੀਂ ਗੱਲ ਕਰਨੀ, ਕਿ ਮੈਂ ਤਾਂ ਇਹ ਗੱਲ ਕਰਨੀ ਹੈ ਵੀ ਆਪਣੇ ਭਾਪੇ ਦਾ ਨਾਂ ਚੇਤੇ ਨਹੀਂ ਰਿਹਾ ਵੀ ਮੇਰਾ ਭਾਪਾ ਵੀ ਮੁੱਖ ਮੰਤਰੀ ਰਿਹਾ, ਹੋਰਾਂ ਦੇ ਨਾਂ ਲੈ ਗਿਆ। ਆਪਦੇ ਭਾਪੇ ਦਾ ਨਾਂ ਪਤਾ ਕਿਉਂ ਨਹੀਂ ਲਿਆ? ਪਤਾ ਸੀ ਵੀ ਸਭ ਤੋਂ ਵੱਧ ਬੇੜਾ ਗਰਕ ਮੇਰੇ ਭਾਪੇ ਨੇ ਕੀਤਾ, ਤਾਂ ਨਹੀਂ ਨਾਂ ਲਿਆ। ਪਤਾ ਸੀ ਵੀ ਜੇ ਮੈਂ ਆਪਣੇ ਭਾਪੇ ਦਾ ਨਾਂ ਲੈ ਲਿਆ ਤਾਂ ਲੋਕ ਥੱਲੇ ਕਮੈਂਟਾਂ ਵਿੱਚ ਗਾਲਾਂ ਕੱਢਣਗੇ, ਐ ਨਹੀਂ ਪਤਾ ਉੱਥੇ ਖੜੇ ਕੋਈ ਜੁੱਤੀ ਫੇਰੇ। ਤਵਾਰੀ ਕੀ ਹੈ ਕਿਸੇ ਦੀ? ਅਗਲੇ ਅੱਕੇ ਪਏ ਨੇ। ਜਿਹੜਾ ਬਾਦਲ ਕਹਿੰਦਾ ਹੁੰਦਾ ਸੀ ਨਾ, ਮੈਂ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਛੇਵੀਂ ਵਾਰ ਵੀ ਬਣੂੰਗਾ, ਤੇ ਉਹ ਮਰਦਾ ਮਰਦਾ ਅਕਾਲੀ ਦਲ ਦਾ ਬੇੜਾ ਗਰਕ ਹੁੰਦਾ ਦੇਖ ਕੇ ਗਿਆ ਆਪਣੀਆਂ ਅੱਖਾਂ ਦੇ ਨਾਲ। ਮਰਦਾ ਮਰਦਾ ਆਪਣੀਆਂ ਅੱਖਾਂ ਦੇ ਸਾਹਮਣੇ ਨਾ ਪੂਰੇ ਅਕਾਲੀ ਦਲ ਦਾ ਬੇੜਾ ਗਰਕ ਹੁੰਦਾ ਹੋਇਆ ਦੇਖ ਕੇ ਗਿਆ ਪ੍ਰਕਾਸ਼ ਸਿੰਘ ਬਾਦਲ, ਜਿਹਦਾ ਇਹਨੇ ਸੁੱਖੇ ਅਮਲੀ ਨੇ ਨਾਂ ਨਹੀਂ ਲਿਆ, ਹੋਰ ਦੇ ਨਾਂ ਗਿਣੀ ਗਿਆ। ਆਪਣਾ ਪਾਪਾ ਚੇਤੇ ਆਇਆ ਹੀ ਨਹੀਂ। ਆਪਣਾ ਪਾਪਾ ਚੇਤੇ ਕਿਉਂ ਆਊਗਾ? ਪਤਾ ਸੀ। ਅੱਛਾ ਲੈ ਹੁਣ ਗੱਲ ਮੇਰੇ ਚੇਤੇ ਆ ਗਈ। ਪਾਪਾ ਕਿਉਂ ਨਹੀਂ ਚੇਤੇ ਆਇਆ? ਇਹਦਾ ਪਾਪਾ ਇਹਨੂੰ ਮੁੱਖ ਮੰਤਰੀ ਬਣਾਉਣਾ ਨਹੀਂ ਚਾਹੁੰਦਾ ਸੀ। ਇਹਦਾ ਪਾਪਾ ਇਹਨੂੰ ਚਾਹੁੰਦਾ ਨਹੀਂ ਸੀ, ਪ੍ਰਕਾਸ਼ ਬਾਦਲ ਵੱਡਾ ਇਹਨੂੰ ਚਾਹੁੰਦਾ ਨਹੀਂ ਸੀ ਵੀ ਇਹ ਰਾਜਨੀਤੀ ਵਿੱਚ ਆਵੇ, ਕਿਉਂਕਿ ਇਹਦੀਆਂ ਕਰਤੂਤਾਂ ਬਾਰੇ ਉਹਨੂੰ ਪਤਾ ਸੀ। ਇਹਦੀਆਂ ਕਰਤੂਤਾਂ ਬਾਰੇ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਸੀ ਵੀ ਜੇ ਇਹ ਹਰਾਮਖੋਰ ਆ ਗਿਆ, ਇਹ ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਇਹ ਚਰਨਜੀਤ ਸਿੰਘ ਚੰਨੀ ਨੇ ਵਿਧਾਨ ਸਭਾ ਦੇ ਵਿੱਚ ਕਿਹਾ, ਵਿਧਾਨ ਪੰਜਾਬ ਵਿਧਾਨ ਸਭਾ ਦੇ ਵਿੱਚ ਕਹਿੰਦਾ ਜੇ ਪ੍ਰਕਾਸ਼ ਬਾਦਲ ਸੁਖਬੀਰ ਬਾਦਲ ਨੂੰ ਜੰਮਦੇ ਨੂੰ ਮਾਰ ਦਿੰਦਾ। ਇਹ ਚੰਨੀ ਦਾ ਬਿਆਨ ਹੈ, ਮੇਰੇ ਵੱਲ ਨਾ ਹੋ ਜਾਓ ਕਿਤੇ। ਵਿਧਾਨ ਸਭਾ ਦੇ ਵਿੱਚ ਕਿਹਾ ਚਰਨਜੀਤ ਸਿੰਘ ਚੰਨੀ ਨੇ, ਕਹਿੰਦਾ ਜੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਜੰਮਦੇ ਨੂੰ ਮਾਰ ਦਿੰਦਾ ਤਾਂ ਅੱਜ ਅਕਾਲੀ ਦਲ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਇਹ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੋਇਆ, ਇਹ ਗੱਲਾਂ ਸੱਚ ਨੇ। ਜਾਣੀ ਕਿ ਵੱਡੇ ਬਾਦਲ ਨੂੰ, ਸੁਖਬੀਰ ਦੇ ਭਾਪੇ ਨੂੰ ਪਤਾ ਸੀ ਵੀ ਜੇ ਮੇਰਾ ਮੁੰਡਾ ਮੈਂ ਮੁੱਖ ਮੰਤਰੀ ਬਣਾਤਾ, ਇਹ ਮੇਰੀ ਦਾੜ੍ਹੀ ਪਟਾਊ। ਉਹਨੂੰ ਪਤਾ ਸੀ ਚੰਗੀ ਤਰ੍ਹਾਂ, ਤਾਂ ਨਹੀਂ ਬਣਾਇਆ ਸੀ। ਹੁਣ ਇਸੇ ਕਰਕੇ ਦੂਜੇ ਮੁੱਖ ਮੰਤਰੀ ਦਾ ਨਾਂ ਲੈ ਗਿਆ ਤੇ ਆਪਦੇ ਭਾਪੇ ਦਾ ਨਾਂ ਲਿਆ ਨਹੀਂ। ਦੁਸ਼ਮਣੀ ਕੱਢੀ ਵੀ ਮੈਨੂੰ ਉਹਨੇ ਨਹੀਂ ਬਣਾਇਆ ਤੇ ਮੈਂ ਉਹਦਾ ਨਾਂ ਨਹੀਂ ਲੈਂਦਾ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਜਿੰਨੇ ਵੀ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਨਾ ਕਿ ਪੰਜਾਬ ਦਾ ਭਲਾ ਹੋਵੇ, ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੀਆਂ ਕਰਤੂਤਾਂ ਇਹਨਾਂ ਨੇ ਸੁਣ ਲਿਆ ਕਰੋ। ਜਿਹੜਾ ਬੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਮਲੰਗ ਕਹਿ ਰਿਹਾ, ਕਿੰਨੀ ਕੁ ਅਕਲ ਹੈ ਉਹਨੂੰ? ਉਹ ਆਮ ਬੰਦੇ ਨੂੰ ਕੀ ਕਹਿ ਸਕਦਾ? ਜਿਹੜਾ ਬੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਮਲੰਗ ਕਹਿ ਰਿਹਾ ਹੈ, ਉਹ ਆਮ ਲੋਕਾਂ ਲਈ ਕਿਹੋ ਜਿਹਾ ਬਿਹੇਵੀਅਰ ਉਹਦਾ ਹੋਊਗਾ, ਆਮ ਲੋਕਾਂ ਲਈ ਕਿਹੋ ਜਿਹਾ ਵਰਤਾਓ ਕਰੂਗਾ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸੇ ਕਰਕੇ ਨਰੈਣੂ ਮਹੰਤ ਇਹਨਾਂ ਨੂੰ ਕਿਹਾ ਜਾਂਦਾ ਹੈ, ਇਸੇ ਕਰਕੇ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।